ਸਾਰੇ মিডিਆ ਭਾਈਚਾਰੇ ਦਾ ਮੈਂ ਧੰਨਵਾਦ ਕਰਦਾ ਜਿਹੜੇ ਘੱਟ ਸਮੇਂ ਦੇ ਵਿੱਚ ਸਾਰੇ ਅਸੀਂ ਇਕੱਤਰ ਹੋਏ ਆ ਅੱਜ ਜੋ ਖੁਸ਼ੀਆਂ ਪਰਮਾਤਮਾ ਨੇ ਤੇ ਸੰਗਤ ਨੇ ਸਾਨੂੰ ਬਖਸ਼ੀਆਂ ਨੇ ਉਹਦੇ ਸਰਟੀਫਿਕੇਟ ਜਿਹੜੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੀ ਚੋਣ ਹੋਈ ਹੈ ਜਿਹਦੇ ਵਿੱਚ ਸਾਨੂੰ ਲੋਕਾਂ ਨੇ ਬੜੀ ਵੱਡੀ ਲੀਡ ਦੇ ਨਾਲ ਜਤਾਇਆ ਅੱਜ ਉਹ ਸਰਟੀਫਿਕੇਟ ਜਿਹੜੇ ਅਸੀਂ ਲੈਣ ਜਿਹੜੇ ਐਸ.ਡੀ.ਐਮ ਸਾਹਿਬ ਦੇ ਆਫਿਸ ਪਹੁੰਚੇ ਆ ਸੋ ਮੈਨੂੰ ਖੁਸ਼ੀ ਹੈ ਸਾਡੇ ਕਲੇਰ ਖੁਰਦ ਤੋਂ ਰੱਜੋ ਜੀ ਨਸ਼ਹਿਰਾ ਮੱਜਾ ਸਿੰਘ ਤੋਂ ਗੁਰਪ੍ਰੀਤ ਸਿੰਘ ਜਤਲੇ ਤੋਂ ਮਨਜਿੰਦਰ ਸਿੰਘ ਸੇਖਵਾ ਤੋਂ ਗੁਰਪ੍ਰੀਤ ਸਿੰਘ ਗੁਰਪ੍ਰੀਤਕੌਰ ਠਿਕਰੀਵਾਲ ਤੋਂ ਹਰਜਿੰਦਰ ਸਿੰਘ ਰਾਮਪੁਰ ਤੋਂ ਨਰਿੰਦਰਕੌਰ ਡੱਲਾ ਤੋਂ ਜੋਤ ਸਿੰਘ ਦੁਨੀਆ ਸੰਧੂ ਤੋਂ ਪਲਵਿੰਦਰ ਕੌਰ ਵਡਾਲਾ ਗ੍ਰੰਥੀਆਂ ਤੋਂ ਮਨਵੀਰ ਕੌਰ ਔਰ ਤਲਵੰਡੀ ਝੁਗਲਾ ਤੋਂ ਜਿੰਦਰਪਾਲ ਕੌਰ ਮਸਾਨੀਆਂ ਤੋਂ ਕਰਨੈਲ ਸਿੰਘ ਮਲਕਪੁਰ ਤੋਂ ਕਰਮਜੀਤ ਕੌਰ ਔਰ ਕੰਡਿਆਲ ਤੋਂ ਜਤਿੰਦਰ ਸਿੰਘ ਹੁਣੀ ਜਿਨ੍ਹਾਂ ਨੂੰ ਅ ਬਲਾਕ ਸੰਪਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਮੈਂਬਰ ਬਣਾਇਆ ਔਰ ਮੈਨੂੰ ਖੁਸ਼ੀ ਹੈ ਆਮ ਆਦਮੀ ਪਾਰਟੀ ਜਿੱਤਰਾ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਅ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲੇ ਦੇ ਵਿੱਚ ਵੀ ਬਟਾਲਾ ਤਰੱਕੀ ਦੇ ਰਾਹਾਂ ਤੇ ਜਿਹੜਾ ਚੱਲ ਰਿਹਾ ਹੈ ਔਰ ਸਟੈਪ ਬਾਏ ਸਟੈਪ ਪਟਾਲੇ ਦੇ ਜਿਹੜੇ ਮੈਂ ਕਹਿ ਸਕਦਾ ਜਿਹੜੇ ਤਰੱਕੀ ਦੇ ਰਾਹ ਨੇ ਉਹ ਖੁੱਲਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਵਿੱਚ ਇਹ ਜਿਹੜੇ ਸਾਡੇ ਬਣੇ ਨੇ ਆਪਣੇ ਬਲਾਕ ਸੰਪਤੀ ਦੇ ਜਿਹੜੇ ਸਾਡੇ ਮੈਂਬਰ ਬਣੇ ਨੇ ਇਹ ਹੋਰ ਪਿੰਡਾਂ ਦੇ ਵਿੱਚ ਵਿਕਾਸ ਦੀ ਜਿਹੜੀ ਇੱਕ ਨੀ ਰੱਖਣਗੇ ਔਰ ਇਹਨਾਂ ਦੇ ਨਾਲ ਨਾਲ ਜਿਹੜੀਆਂ ਦੋ ਸੀਟਾਂ ਸੀ ਸਾਡੀਆਂ ਜ਼ਿਲ੍ਹਾ ਪ੍ਰਸ਼ਦ ਦੀਆਂ ਜਿਹਦੇ ਵਿੱਚੋਂ ਮਨਦੀਪ ਗਿਲਜੀ ਉਹ ਨਿਸ਼ਾਰਾ ਮੱਜਾ ਸਿੰਘ ਜੋਂ ਤੋਂ ਬਣੇ ਨੇ ਔਰ ਸਾਡੇ ਮਿੱਤਰਪਾਲ ਜੀ ਜਿਹੜੇ ਵਡਾਲਾ ਗ੍ਰੰਥੀਆਂ ਜੋਂ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਜਿਹੜੇ ਜਿੱਤੇ ਨੇ ਸੋ ਮੈਂ ਅ ਦਿਲ ਦੀ ਗਹਿਰਾਈ ਤੋਂ ਲੋਕਾਂ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਅਕਸਰ ਇੱਕੋ ਗੱਲ ਕਰਦਾ ਸੀ ਵੀ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਡ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਬਤੌਰ ਆਪਣੇ ਕੰਮਾਂ ਦੀ ਰਿਪੋਰਟ ਕਾਡ ਲੋਕਾਂ ਚ ਲੈ ਕੇ ਗਏ ਮੇਰੇ ਹਰ ਵਰਕਰ ਨੇ ਪ੍ਰਚਾਰ ਕੀਤਾ ਔਰ ਉਹਦਾ ਨਤੀਜਾ ਜਿਹੜਾ ਬਾਕੂਬ ਤੁਹਾਡੇ ਸਾਹਮਣੇ ਨਜ਼ਰ ਆਇਆ ਔਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿਉਂਕਿ ਬੜੀ ਵੱਡੀ ਗੱਲ ਇਹ ਜਿਹੜਾ ਇਲੈਕਸ਼ਨ ਹੋਈ ਆ ਇੱਕ ਪਰਤਖ ਸਾਰੇ ਬਟਾਲੇ ਦੇ ਲੋਕਾਂ ਨੇ ਬਟਾਲੇ ਦੇ ਨਾਲ-ਨਾਲ ਮੈਂ ਕਹਿ ਸਕਦਾ ਵੀ ਪੰਜਾਬ ਦੇ ਲੋਕਾਂ ਨੇ ਇਸ ਇਲੈਕਸ਼ਨ ਨੂੰ ਬੜਾ ਬਰੀਕੀ ਨਾਲ ਵਾਚ ਕੀਤਾ ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਨਾ ਤੇ ਕਿਸੇ ਆਜ਼ਾਦ ਉਮੀਦਵਾਰ ਦੇ ਨਾ ਕਿਸੇ ਕਾਲੀ ਦਲ ਦੇ ਨਾ ਕਾਂਗਰਸ ਦੇ ਤੇ ਨਾ ਕਿਸੇ ਵੀ ਯਾਨੀ ਕਿਸੇ ਵੀ ਪਾਰਟੀ ਦੇ ਜਿਨਨੇ ਵੀ ਇਲੈਕਸ਼ਨ ਲੜਨ ਦਾ ਸੋਚ ਸੋਚੀ ਆ ਉਹਨਾਂ ਨੇ ਇਲੈਕਸ਼ਨ ਲੜੀ ਆ ਕਿਸੇ ਦਾ ਵੀ ਕੋਈ ਕਾਗਜ਼ ਜਿਹੜਾ ਰਿਜੈਕਟ ਨਹੀਂ ਹੋਇਆ ਔਰ ਇਥੋਂ ਤੱਕ ਐਸਡੀਐਮ ਸਾਹਿਬ ਨੂੰ ਵੀ ਮੇਰੇ ਵੱਲੋਂ ਵੀ ਪੁਰ ਜੋ ਰਿਕੁਐਸਟ ਸੀ ਵੀ ਜੇ ਕਿਸੇ ਦੇ ਕੋਈ ਕਾਗਜ਼ਾਂ 'ਚ ਕਮੀ ਰਹਿੰਦੀ ਹੈ ਪਲੀਜ਼ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਕਾਗਜ਼ ਜਿਹੜੇ ਪ੍ਰੋਪਰਲੀ ਵੈਰੀਫਾਈ ਕਰਕੇ ਉਹਨਾਂ ਨੂੰ ਇਲੈਕਸ਼ਨ ਜਿਹੜੀ ਆ ਉਹ ਲੜਨ ਤਾਂ ਜੋ ਕਿ ਸਾਨੂੰ ਵੀ ਪਤਾ ਲੱਗੇ ਵੀ ਮੈਨੂੰ ਵੀ ਪਤਾ ਲੱਗੇ ਵੀ ਮੇਰੇ ਲੋਕਾਂ ਨੇ ਮੇਰੇ ਵਰਕਰਾਂ ਨੇ ਮੇਰੇ ਆਗੂ ਸਹਿਬਾਨਾ ਨੇ ਇਹਨਾਂ ਨੇ ਜਿਹੜੇ 4 ਸਾਲ ਜਿਹੜਾ ਕੰਮ ਕੀਤਾ ਹੈ ਉਹਦੀ ਅਸਲ ਰਿਪੋਰਟ ਕੱਢ ਜਿਹੜੀ ਆ ਉਹ ਕੀ ਆ ਔਰ ਰਿਪੋਰਟ ਕਾਰ ਜਿਹੜੀ ਬਹੁਤ ਲੋਕਾਂ ਨੇ ਇੱਕ ਵਾਰੀ ਇੱਕ ਪਾਸਾ ਜਿਹੜਾ ਕਲੀਅਰ ਕਰ ਦਿੱਤਾ ਜਿਹਦੇ ਵਿੱਚੋਂ ਮਿੱਤਰਪਾਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ ਉਸ ਤੋਂ ਬਾਅਦ ਮਨਦੀਪ ਗਿੱਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ ਸੋ ਇਹ ਇੱਕ ਪਰਸੈਂਟੇਜ ਇਹ ਕੱਢਣ ਚਾਹਣ ਤੇ ਉਹ ਪਰਸੈਂਟੇਜ ਪਤਾ ਨਹੀਂ ਮੈਂ ਹੱਲੇ ਕੱਢੀ ਨਹੀਂ ਜ਼ਰੂਰ ਮੈਂ ਕੱਢ ਕੇ ਵੀ ਦੱਸੂਗਾ ਕਿਉਂਕਿ ਇੱਕ ਵਾਰ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ ਵੀ ਇੱਕ ਨਵਾਂ ਹੀ ਹੋਣਾ ਉਹ ਕਹਿੰਦੇ ਨਾ ਵੀ ਕਦੀ ਕਹ ਦਿੰਦੇ ਵੀ ਅਸੀਂ ਆਗੇ ਲੈ ਅਸੀਂ ਆਗੇ ਠੀਕ ਹੈ ਨਾ ਸੋ ਮੈਂ ਮੈਂ ਉਹ ਗੱਲ ਕਰ ਰਿਹਾ ਵੀ ਪਰਸੈਂਟੇਜ ਇਹ ਕੱਢਣ ਤੇ ਲੱਗੇ ਤੇ ਫਿਰ ਇਹਨਾਂ ਦੋਵਾਂ ਤੋਂ ਪਰਸੈਂਟੇਜ ਤੁਹਾਨੂੰ ਦੱਸ ਦੇਣਗੇ ਵੀ ਕਿੰਨੀ ਲੀਡ ਨਾਲ ਇਹ ਜਿੱਤੇ ਨੇ ਤੇ ਉਹਦਾ ਜਵਾਬ ਜਿਹੜਾ ਵਾ ਜਿਹੜੇ ਜਿਹੜੇ ਵਿਰੋਧੀ ਹੱਲੇ ਵੀ ਮੈਂ ਤੇ ਹੈਰਾਨ ਹੁਣਾ ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਸਾਨੂੰ ਲੋਕਾਂ ਨੇ ਕਿਉਂ ਇਗਨੋਰ ਕੀਤਾ ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਜੇ ਪਿਛਲੇ ਤੁਹਾਨੂੰ ਸਮਿਆਂ ਦੇ ਵਿੱਚ ਰਾਜ ਭਾਗ ਦਿੱਤੇ ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਲੋਕ ਤੁਹਾਨੂੰ ਜ਼ਰੂਰ ਜ਼ਤੰਦੇ। ਬੰਗਲੇ ਸੰਮਤੀ ਦੀ ਇਲੈਕਸ਼ਨ ਅੱਗੇ ਇੰਨੀ ਨਹੀਂ ਸੀ ਲੈਵਲ ਤੇ ਪ੍ਰਚਾਰ ਹੁੰਦਾ ਜਾਂ ਇਹਦਾ ਇੰਟਰਸਟ ਨਹੀਂ ਸੀ। ਅੱਜ ਕੀ ਤੁਸੀਂੀ ਕੈਂਪੇਨ ਦੇ ਵਿੱਚ ਹੀ ਹੋਰ ਸਾਰੇ ਵੱਡੇ ਵੱੱਕ ਪਾਰਟੀਆਂ ਦੇ ਲੀਡਰਸ ਵੀ ਕਰਦੇ ਜੀ। ਲੱਗਦਾ ਕਿ ਲੋਕਾਂ ਦਾ ਇੰਟਰਸਟ ਦੇਖੋ ਤੁਸੀਂ ਬਲਾਕ ਸੰਮਤੀ ਦੀ ਜਿਹੜੀ ਇਲੈਕਸ਼ਨ ਦੀ ਗੱਲ ਕੀਤੀ ਚੰਨੀ ਸੀਐਮ ਸਾਹਿਬ ਰਹੇ ਨੇ ਪੰਜਾਬ ਦੇ ਉਹ ਵੀ ਗਰਾਊਂਡ 'ਚ ਰਹੇ ਨੇ। ਪ੍ਰਤਾਪ ਬਾਜਵਾ ਜੀ ਆਪ ਮੀਟਿੰਗਾਂ ਕਰਨ ਜਾ ਰਹੇ ਨੇ। ਠੀਕ ਹੈ। ਕਿਹੜਾ ਉਮੀਦਵਾਰ ਆ ਆ ਹੁਣ ਬਟਾਲੇ ਦੇ ਵਿੱਚ ਹੀ ਪ੍ਰਤਾਪ ਬਾਜਵਾ ਜੀ ਦਾ ਵੱਖਰਾ ਯੋਰ ਲੱਗਾ ਪਿਆ ਹਰਾਉਣ ਚ ਸੁਖੀ ਰੰਦਾਵਾ ਜੀ ਦਾ ਵੱਖਰਾ ਯੋਰ ਲੱਗਾ ਪਿਆ ਹਰਾਉਣ ਚ ਵੀ ਆਮ ਆਦਮੀ ਪਾਰਟੀ ਨਹੀਂ ਜਿੱਤਣੀ ਚਾਹੀਦੀ ਕਿੰਨੇ ਯੋਰ ਨਹੀਂ ਲਾਇਆ ਇੱਥੇ ਪਰ ਹਾਂ ਮੈਂ ਅੱਗੇ ਵੀ ਕਹਿਣਾ ਹੁੰਨਾ ਲੋਕ ਕੰਮ ਨੂੰ ਪਿਆਰ ਕਰਦੇ ਚੰਮ ਨੂੰ ਪਿਆਰ ਨਹੀਂ ਕਰਦੇ ਇੱਕ ਤੁਸੀਂ ਐਲਾਨ ਕੀਤਾ ਸੀ ਹਰ ਇਲੈਕਸ਼ਨ ਚ 25 ਤੋਂ 40 ਤੇ 40 ਤੋਂ 50 ਲੱਖ ਹੋ ਗਿਆ ਪਰਸੈਂਟੇਜ ਨਿਕਲੀ ਕਿਹੜੇ ਪਿੰਡ ਨੂੰ ਮਿਲਣ ਜਾ ਰਿਹਾ ਉਹ ਵੀ ਤੁਹਾਨੂੰ ਮੈਂ ਮ ਉਹ ਜਰੂਰ ਉਸ ਪਿੰਡ ਨੂੰ ਬੁਲਾ ਕੇ ਉਹਨਾਂ ਦੇ ਆਗੂ ਸਹਿਬਾਂ ਨਾਲ ਨੂੰ ਮਲਾ ਕੇ ਉਹ ਜਿਹੜਾ 50 ਲੱਖ ਦਾ ਨਾਮ ਦਿੱਤਾ ਸੀ ਕਿਹਾ ਸੀ ਉਹ ਉਹਨਾਂ ਦੇ ਜਿਉ ਵੇਖੋ ਫਸ ਸੈਕਿੰਡ ਥਰਡ ਇਹ ਜਦੋਂ ਆਪਾਂ ਪੜਦੇ ਆਏ ਆ ਨਾ ਸਨੀਆਂ ਕਲਾਸ ਦੇ ਵਿੱਚ ਪੋਜੀਸ਼ਨਾਂ ਹੁੰਦੀਆਂ ਸੀ ਉਹ ਇੱਕ ਬਾਕੀਆਂ ਨੂੰ ਵੀ ਅਪਰੀਸ਼ੀਏਟ ਕਰਦੇ ਸੀ ਵੀ ਯਾਰ ਨਹੀਂ ਇੱਥੇ ਮਿਹਨਤ ਦਾ ਮੁੱਲ ਪੈਂਦਾ ਸੋ ਇਹੋ ਹੀ ਮੇਰੀ ਸੋਚ ਰਹੀ ਹੈ ਵੀ ਤਗੜੇ ਹੋ ਕੇ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਵੱਖਰਾ ਨਾਮ ਤੇ ਬਣਾ ਹਾਂ ਹਾਂ ਉਹ ਵੀ ਮੈਂ ਦੱਸ ਦਿੰਦਾ ਬਿਲਕੁਲ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਪਾਰਟੀ ਦੇ ਕੌਮੀ ਕਨਵੈਨਸ਼ਨ ਦੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸਾਰੇ ਹੀ ਸਾਡੇ ਜਿਹੜੇ ਜੇਤੂ ਬਣੇ ਨੇ ਸਾਰੇ ਸਾਡੇ ਜ਼ਿਲ੍ਹਾ ਪ੍ਰਚਾਰਚਕ ਤੋਂ ਬਲਾਕ ਸਮਤੀ ਤੋਂ ਇਹਨਾਂ ਦਾ ਸੌ ਚੱਕ ਸਮਾਗਮ ਹੋਊਗਾ ਉਸ ਸਮਾਗਮ ਤੋਂ ਬਾਅਦ ਚੇਰਮੈਨੀਆਂ ਜਿਹੜੀਆਂ ਨੇ ਜੋ ਵੀ ਆ ਉਹ ਉਸ ਤੋਂ ਬਾਅਦ ਅਨਾਉਂਸ ਹੋਣਗੀ ਜੇ ਆਇਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਘੁੰਮਦੀ ਪਈ ਆ ਜਿੱਦ ਤੇ ਸੁਖਵੀਰ ਬਾਦਲ ਬੈਠੇ ਹੋਏ ਤੇ ਡਾਇਨਾਸੌਰ ਨਾਲ ਉਹ ਕਹਿੰਦੇ ਜੀ ਜੇ ਡਾਇਨਾਸੌਰ ਆਗੇ ਤੇ ਵੀ ਵਾਪਸ ਆ ਜਾਣਾ ਨਹੀਂ ਨਹੀਂ ਡਾਇਨਾਸੌਰ ਆਇਆ ਵਾਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆਗੇ ਵੀਡੀਓ ਜਦੋਂ ਡਾਇਨਾਸੌਰ ਨੂੰ ਜਿੱਦਾਂ ਮਰਜ਼ੀ ਵੱਡਾ ਲੈ ਆਓ ਆ ਗਏ ਨੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆਏ ਨੇ ਸੋ ਕਹਿਣ ਦਾ ਭਾਵ ਦੇਖੋ ਅੱਜ ਅਕਾਲੀ ਦਲ ਨੂੰ ਡਾਇਨਾਸੌਰ ਨਾਲ ਕਿਉਂ ਕੰਪੈਰੀਸ਼ਨ ਕਰਨਾ ਪੈ ਗਿਆ ਕਿਉਂ ਪੈ ਗਿਆ ਯਾਰ ਸਰਕਾਰਾਂ ਆ ਗਈਆਂ ਨੇ ਰਾਜ ਭਾਗ ਰਹੇ ਨੇ ਤੁਹਾਡੇ ਲੋਕਾਂ ਦੇ ਚੰਗੇ ਕੰਮ ਕੀਤੇ ਹੁੰਦੇ ਆ ਨਸ਼ਾ ਅੱਜ ਆ ਕੰਡੇ ਜਿਹੜੇ ਬੀਜੇ ਸੀ ਆਪਾਂ ਚੁਗ ਰਹੇ ਆ ਠੀਕ ਆ ਹ ਜੋ ਵੀ ਤੁਸੀਂ ਦੇਖਿਆ ਪੰਜਾਬ ਦੇ ਹਾਲਾਤ ਹੁਣ ਵੇਖੋ ਆਪਾਂ ਆਸਤੇ ਆਸਤੇ ਸਟੈਪ ਬਾਈ ਸਟੈਪ ਇਹਨੂੰ ਵਧੀਆ ਲੈ ਕੇ ਜਾ ਰਹੇ ਆ ਵਧੀਆ ਮਾਹੌਲ ਚ ਲੈ ਕੇ ਜਾ ਰਹੇ ਆ ਉਹ ਗੱਲ ਜਿਹੜੀ ਗੱਲ ਕੀਤੀ ਆਗੇ ਤਾਂ ਕਾਗਜ ਕੋਈ ਲੱਗਦੀ ਸੀ ਹੋਇਆ ਨਾ ਕਾਵੇ ਕਿਸੇ ਪਾਰਟੀ ਦਾ ਵੱਲ ਤੋਂ ਹੋਇਆ ਕਿਆ ਜਾ ਰਿਹਾ ਜੀ ਕਿ ਮੁਕਾਬਲਾ ਵੀ ਬਟਾਲੇ ਦੇ ਵਿੱਚ ਸਖਤ ਹੋਏਗਾ ਪਰ ਨਤੀਜੇ ਕੁਝ ਹੋਰ ਹੀ ਨਿਕਲੇ ਕੀ ਸਮੇਂ ਤੇ ਲੋਕ ਸਿਆਣੇ ਹੋ ਗਏ ਜਾਂ ਉਸ ਪੁਰਾਣੀ ਰਾਜਨੀਤੀ ਤੋਂ ਲੋਕ ਵਾਪਸ ਮੁੜ ਰਹੇ ਦੇਖੋ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਸ ਇਲੈਕਸ਼ਨ ਦੇ ਵਿੱਚ ਫਰੋਧਿਆ ਨੇ ਨਾ ਤੇ ਕੋਈ ਪੈਸਾ ਵਰਤੋਂ ਚ ਕਸਰ ਛੱਡੀ ਨਾ ਸ਼ਰਾਬ ਵਰਤੋਂ ਚ ਕਸਰ ਛੱਡੀ ਨਾ ਸੂਟ ਵਰਤੋਂ ਚ ਕਸਰ ਛੱਡੀ ਜੋ ਪ੍ਰੋਪਰ ਕੰਡੇ ਹੁੰਦੇ ਸੀ ਇਹਨਾਂ ਨੇ ਸਾਰੇ ਵਰਤ ਪਰ ਆਮ ਆਦਮੀ ਪਾਰਟੀ ਨੇ ਇੱਕ ਨਿਸ਼ਚਿਤ ਕੀਤਾ ਹੈ ਵੀ ਆਪਾਂ ਇਮਾਨਦਾਰੀ ਨਾਲ ਇਲੈਕਸ਼ਨ ਲੜਨੀ ਆ ਕੋਈ ਪੈਸਾ ਨਹੀਂ ਕੋਈ ਸ਼ਰਾਬ ਨਹੀਂ ਕੋਈ ਸੂਟ ਨਹੀਂ ਹਾਂ ਲੋਕਾਂ ਦੀ ਸੰਗਤ ਦੀ ਕਚਹਿਰੀ ਚ ਜਾਵਾਂਗੇ ਇੱਕੋ ਗੱਲ ਕਹਾਂਗੇ ਜੇ ਕੰਮ ਕੀਤੇ ਤਾਂ ਵੋਟ ਪਾਓ ਨਹੀਂ ਤੇ ਨਾ ਵੋਟ ਪਾਓ ਮੈਂ ਕਿਹਾ ਸ਼ਰਿਆ ਤੁਹਾਡੇ ਮਾਧਿਅਮ رائے ਔਰ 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 ਉਹਦੇ ਵਿੱਚੋਂ ਤੁਸੀਂ ਦੇਖੋ ਇਹ ਸਾਡਾ ਹੌਸਲਾ ਮੇਰਾ ਸਿਰ ਝੁਕਦਾ ਮੇਰੇ ਬਟਾਲੇ ਦੇ ਲੋਕਾਂ ਅੱਗੇ ਜਿਹੜੇ ਫਿਰ ਮੈਨੂੰ ਇੰਨਾ ਮਾਨ ਸਤਕਾਰ ਉਹ ਵਿਸ਼ਵਾਸ ਦਿੰਦੇ ਨੇ ਔਰ ਮੈਂ ਮੇਰਾ ਰੋਮ ਰੋਮ ਕਰਦਾ ਜੀ ਇਹ ਸਾਡੀ ਟੀਮ ਆ ਸਾਰੀ ਅਸੀਂ ਸਾਰੇ ਰਾਤ ਦਿਨ ਮਿਹਨਤ ਕਰਕੇ ਇਹਨਾਂ ਨੇ ਹੌਸਲਾ ਸਾਡਾ ਵਧਾਇਆ ਆਪਾਂ ਹੋਰ ਕੰਮ ਕਰਾਂਗੇ ਨਹੀਂ ਤੇ ਅੱਗੇ ਕੀ ਹੁੰਦਾ ਸ਼ਹਿਰਾਂ ਦੀਆਂ ਲੱਗਦੀਆਂ ਪਿਆਈ ਨੂੰ ਵਾਣਪ ਵੀ ਕਰਦਾ ਕੋਈ ਕਦੋਂ ਤੱਕ ਸ਼ਹਿਰਾਂ ਦੇ ਲੱਗਣੋ ਸਰ ਜੀ ਬਿਲਕੁਲ ਜੀ ਹੁਣ ਬਟਾਲੇ ਦੀ ਤਕਰੀਬਨ ਕੱਲੇ ਬਟਾਲੇ ਨਹੀਂ ਪਠਾਨਕੋਟ ਵੀ ਕਈ ਜਿੱਥੇ ਜਿੱਥੇ ਇਲੈਕਸ਼ਨਾਂ ਹੈਗੀਆਂ ਨੇ ਗਰਦਾਸਪੁਰ ਫਤਿਹਗੜ ਚੂੜੀਆਂ ਸਾਰੇ ਇਲੈਕਸ਼ਨ ਹੁਣ ਜਾ ਰਹੀਆਂ ਕਮੇਟੀ ਦੀਆਂ ਸੋ ਉਹ ਵੀ ਆਪਾਂ ਵਧੀਆ ਢੰਗ ਦੇ ਨਾਲ ਆਪਣੇ ਕੰਮਾਂ ਦੀ ਰਿਪੋਰਟ ਕਰਦੇ ਆ। ਕਲੀਅਰ ਤਕਰੀਬਨ ਫਿਨਿਸ਼ ਹੈ ਮੈਨੂੰ ਜੋ ਲੱਗ ਰਿਹਾ ਵੀ ਕਲੀਅਰ ਹੀ ਹੈ ਸਾਰਾ। ਸਰ ਤੁਸੀਂ ਆਖਿਆ ਵੀ ਕਾਂਗਰਸ ਜਿਹੜਾ ਵਾ ਪ੍ਰਚਾਰ ਕਰਦੀ ਕੋ ਆਪਣਾ ਆਪਣਾ ਪ੍ਰਚਾਰ ਕਿਤੇ ਕਰਦੀ ਦੀ। ਕਿਹੜਾ ਆਪਣੇ ਆਪਣੇ ਕੈਂਡੀਡੇਟ ਦਾ ਜਾਂ ਕੁਝ ਸਰਾ ਅੱਗੇ ਆਉਣ ਵਾਸਤੇ। ਦੇਖੋ ਇਹ ਤੇ ਲੋਕ ਭਰੀ ਭੰਤ ਜਾਣਦੇ ਨੇ ਲੋਕ ਸਿਆਣੇ ਨੇ। ਠੀਕ ਹੈ ਜੀ ਜੋ ਉਹਨਾਂ ਨੇ ਰਿਜ਼ਲਟ ਦੇਣਾ ਸੀ ਉਹ ਦੇ ਦਿੱਤਾ ਕਿਉਂਕਿ ਪਿਛਲੇ ਹੱਲੇ ਇਹਨਾਂ ਨੂੰ ਗਿਆ 4 ਸਾਲ ਹੀ ਹੋਏ ਨੇ ਸਰਕਾਰ ਤੇ ਇਹਨਾਂ ਦੀ ਰਹੀ ਆ ਉਦੋਂ ਕੀਤੇ ਹੁੰਦੇ ਕੰਮ ਇਹਨਾਂ ਨੇ ਤੇ ਜੀ ਕੰਮ ਦਰਸਾ ਕੇ ਲੈਂਦੇ ਨਾ ਵੋਟਾਂ ਤੁਸੀਂ ਇੱਕ ਚੀਜ਼ ਤੁਸੀਂ ਵੇਖਣਾ ਇਹਨਾਂ ਨੂੰ ਪੁੱਛੋ ਵੀ ਤੁਸੀਂ ਆਪਣੇ ਜਿਹੜੇ ਪਿਛਲੇ 5 ਸਾਲਾਂ 'ਚ ਕੰਮ ਕੀਤੇ ਆ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਮੰਤਰੀ ਨੇ ਇਹਨਾਂ ਨੂੰ ਭੰਡਣ ਤੋਂ ਸਵਾਇ ਤੁਸੀਂ ਆਪਣੇ ਕੰਮ ਦੱਸ ਕੇ ਵੋਟਾਂ ਲੋ ਲੈ ਸਕਦੇ ਨੇ ਕੋਈ ਨਹੀਂ ਕੋਈ ਨਹੀਂ ਸਿਰਫ ਇਹਨਾਂ ਕੋ ਕੀਆ ਭੰਡਣਾ ਇਲਜ਼ਾਮ ਲੋਣੇ ਇਲਜ਼ਾਮ ਇਹ 75 ਸਾਲਾਂ ਤੋਂ ਲੱਗਦੇ ਆਏ ਲੋਕ ਹੁਣ ਸਿਆਣੇ ਨੇ ਟੂਕਿੰਗ ਟੀਮ ਵਾਲੇ ਤੇ ਤੁਹਾਨੂੰ ਵੀ ਪ੍ਰੋਟੈਸਟ ਕਰਨਾ ਪੈਂਦਾ ਉਹ ਦੇਖੋ ਕਿਤੇ ਨਾ ਕਿਤੇ ਕੋਈ ਕਮੀਆਂ ਰਹਿ ਗਈਆਂ ਗਲਤੀ ਹੋਈ ਸਾਡੇ ਕਿਸੇ ਅਧਿਕਾਰੀ ਦੀ ਹੋਈ ਲਾਲੋ ਜਾਂ ਕਿਹੇ ਲੋਕਲ ਕਿਸੇ ਮੁਲਾਜ਼ਮ ਦੀ ਹੋਈ ਉਹ ਗਲਤੀ ਕਰਕੇ ਚਲੋ ਆਪਾਂ ਨੂੰ ਇਹ ਲੱਗਾ ਵੀ ਇਲੈਕਸ਼ਨ ਲੋਕਾਂ ਨੇ ਫਤਵਾ ਦਿੱਤਾ ਵੀ ਜਿੰਨੀਆਂ ਵੀ ਚਾਲਾਂ ਚੱਲੀਆਂ ਜਦੋਂ ਚਾਲਾਂ ਹੀ ਲੋਕਾਂ ਨੇ ਨਾਕਾਮ ਕਰਤੀਆਂ ਪਰ ਜਦੋਂ ਲੋਕ ਸਾਡੇ ਨਾਲ ਨੇ ਸੰਗਤ ਸਾਡੇ ਨਾਲ ਹੈ ਤੇ ਮੈਂ ਸਾਨੂੰ ਕੀ ਲੋੜ ਹੈ ਗੁਰੂ ਘਰ ਵੀ ਜਾ ਰਹੇ ਹੁਣ ਚੱਲੇ ਆ ਜੀ ਅੱਜ ਸਰਟੀਫਿਕੇਟ ਲੈਣੇ ਸੀ ਇਸ ਤੋਂ ਬਾਅਦ ਹੁਣ ਕਨ ਸਾਹਿਬ ਤੇ ਕਾਲੀ ਦਵਾਰੇ ਸਾਰੀ ਟੀਮ ਸਾਡੀ ਮਥਾ ਟਿਕਣ ਜਾ ਰਹੀ ਹੈ ਤੇ ਉਸ ਤੋਂ ਬਾਅਦ ਆਸ਼ੀਰਵਾਦ ਲੈ ਕੇ ਫਿਰ ਇਹ ਆਪੋ ਆਪਣੇ ਕਰ ਕਮਲਾਂ ਦੇ ਵਿੱਚ ਬਿਜ਼ੀ ਹੋਣਗੇ ਕੰਮ ਦੀ ਰਫਤਾਰ ਵਧਾਵਾਂਗੇ ਕੰਮ ਕਰਾਂਗੇ ਔਰ ਜਿਹੜੀ ਜਿਹੜੀ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਇਹਨਾਂ ਨੂੰ ਮੈਨੂੰ ਇੱਕ ਗੱਲ ਮਾਣਨਾ ਮੈਂ ਕਹੂੰਗਾ ਇਹ ਇਮਾਨਦਾਰੀ ਨਾਲ ਕਿਉਂਕਿ ਆਪਾਂ ਇਮਾਨਦਾਰੀ ਨਾਲ ਐਕਸ਼ਨ ਲਈ ਹੈ ਇਹ ਇਮਾਨਦਾਰੀ ਨਾਲ ਕੰਮ ਕਰਨਗੇ ਲੋਕਾਂ ਦੀ ਸੰਗਤ ਤੇ ਦੁਬਾਰਾ ਮੇਲ ਚ ਲੱਗਾ ਪਿੰਡਾਂ ਦੀਆਂ ਲੈਕਚਰਾਂ ਦੇ ਮੁਖੀ ਹੈ ਸ਼ਹਿਰ ਦੀ ਤਿਆਰੀ ਕਿਦਾਂ ਦੀ ਕਮੇਟੀ ਚ ਤੁਹਾਨੂੰ ਪਿੰਡਾਂ ਦੀ ਇਲੈਕਸ਼ਨ ਤੋਂ ਲੋਕਾਂ ਦੇ ਪਿਆਰ ਦਾ ਇੱਕ ਸਬੂਤ ਨਜ਼ਰ ਆ ਗਿਆ ਹੋਗਾ ਤੇ ਹੁਣ ਮੈਨੂੰ ਲੱਗਦਾ ਵੀ ਮੇਰੀ ਤੇ ਸ਼ਹਿਰ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਜਿਹੜੀਆਂ ਦੋ ਸਿਤਾ ਆਪਾਂ ਪਿੰਡਾਂ ਚ ਰਹਿ ਗਏ ਹਾਂ ਤੇ ਆ ਕਿ ਬਟਾਲੇ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਇਹ ਵੀ ਰਿਕਾਰਡ ਜਿਹੜਾ ਵਾ ਜੇ ਕਿਤੇ ਤੁਸੀਂ ਤੋੜ ਦਿਓ ਮੈਂ ਇਹ ਗੱਲ ਕਹੂੰਗਾ ਵੀ ਮੇਰਾ ਤੇ ਅੱਗੇ ਮੈਂ ਤੇ ਸੇਵਾਦਾਰ ਆ ਮੈਂ ਤੇ ਅੱਗੇ ਕਹਿਣਾ ਵੀ ਮੈਂ ਐਮਐਲਏ ਨਹੀਂ ਮੈਂ ਆਪਣੇ ਬਟਾਲੇ ਦਾ ਚੌਂਕੀਦਾਰ ਆ ਤੇ ਹੋਰ ਮਾਣ ਮਸੂ ਸੋਹਗਾ ਹੋਰ ਕੰਮ ਦੀ ਰਫਤਾਰ ਜਿਹੜੀ ਸਾਡੀ ਹੋਰ ਹੌਸਲਾ ਵਧੂਗਾ ਤੇ ਕੰਮ ਦੀ ਰਫਤਾਰ ਬਦਲ ਜੀ ਥੈਂਕ ਯੂ ਥੈਂਕ ਯੂ